ਸੋ ਪਰਮਾਤਮਾ ਨੂੰ ਮਿਲਣ ਦਾ ਕੀ ਰਸਤਾ ਵਾ?
ਦੇਖੋ ਜੀ, ਗੁਰਬਾਣੀ ਵਿੱਚ ਦੋ ਰਸਤੇ ਦੱਸੇ ਗਏ, ਲਿਵ ਧਾਤ ਦੋਇ ਰਾਹੇ ਹੁਕਮੀ ਕਾਰ ਕਮਾਏ।
ਹੂੰ ਹੂੰ
ਜਿਵੇਂ ਅਸੀਂ ਵੀ ਨਿੱਕੇ ਹੁੰਦਿਆਂ ਤੋਂ ਬਹੁਤ ਸੰਤਾਂ, ਮਹਾਤਮਾਵਾਂ, ਵਿਦਵਾਨਾਂ ਦੀਆਂ ਕਥਾ ਸੁਣੀਆਂ ਤੇ ਉਹਨਾਂ ਨੇ ਹਰ ਵਾਰੀ ਸਟੇਜ ਤੇ ਇਹੀ ਕਿਹਾ ਵੀ ਰਸਤੇ ਬਹੁਤ ਨੇ, ਪਰ ਜਾਣਾ ਇੱਕ ਜਗ੍ਹਾ ਤੇ, ਮੰਜ਼ਿਲ ਇੱਕ ਆ।
ਬਿਲਕੁਲ।
ਪਰ ਮੈਂ ਜਦੋਂ ਗੁਰੂ ਗ੍ਰੰਥ ਸਾਹਿਬ ਜੀ ਦੀ ਸਟੱਡੀ ਕੀਤੀ ਜਾਂ ਮੇਰੇ ਸਤਿਕਾਰਯੋਗ ਟੀਚਰ, ਮੇਰੇ ਉਸਤਾਦ ਜਿਨ੍ਹਾਂ ਨੇ ਮੈਨੂੰ ਗਿਆਨ ਦਿੱਤਾ, ਭਾਈ ਸੇਵਾ ਸਿੰਘ ਜੀ ਤਰਮਾਲਾ ਮੇਰੇ ਉਸਤਾਦ ਨੇ, ਉਹਨਾਂ ਨੇ ਗੁਰਬਾਣੀ ਦੀ ਖੋਜ ਦੁਆਰਾ ਦੱਸਿਆ ਵੀ ਦੋ ਹੀ ਰਸਤੇ ਨੇ।
ਹੂੰ
ਔਰ ਜਦੋਂ ਗੁਰਬਾਣੀ ਨੂੰ ਪੜ੍ਹਿਆ ਤੇ ਉਹਨਾਂ ਨੇ ਵੀ ਇਹੀ ਕਿਹਾ, ਗੁਰੂਆਂ ਨੇ ਵੀ ਕਿਹਾ ਵੀ ਦੋ ਰਸਤੇ ਨੇ, ਇੱਕ ਲਿਵ ਦਾ ਰਸਤਾ, ਦੂਸਰਾ ਧਾਤ ਦਾ ਰਸਤਾ। ਲਿਵ ਦਾ ਰਸਤਾ ਹੈ ਜਿਹੜਾ ਪਰਮਾਤਮਾ ਵਿੱਚ ਅਭੇਦ ਹੋ ਜਾਂਦਾ ਹੈ, ਜਿਹਦੇ ਵਿੱਚ ਅਸੀਂ ਸਾਰਿਆਂ ਨਾਲ ਪ੍ਰੇਮ ਕਰਨਾ, ਭਗਤੀ ਕਰਨੀ, ਆਪਣੀ ਕਿਰਤ ਵੀ ਕਰਨੀ, ਕਿਉਂਕਿ ਕਿਰਤ ਤੋਂ ਬਿਨਾਂ ਵੀ ਆਪਾਂ ਰਹਿ ਨਹੀਂ ਸਕਦੇ।
ਬਿਲਕੁਲ।
ਕਹਿੰਦੇ ਕਿਰਤ ਵਿਰਤ ਕਰ ਧਰਮ ਦੀ, ਹੱਥੋਂ ਦੇ ਕੇ ਭਲਾ ਮਨਾਏ। ਹੁਣ ਬਹੁਤ ਸਾਰੇ ਜੀਵਾਂ ਦੇ ਮਨ ਵਿੱਚ ਇੱਕ ਸ਼ੰਕਾ ਹੁੰਦਾ ਵੀ ਜੇ ਅਸੀਂ ਭਗਤੀ ਕਰਨ ਲੱਗ ਪਏ ਤੇ ਸਾਡਾ ਪਰਿਵਾਰ ਭੁੱਖਾ ਮਰ ਜਾਏਗਾ, ਸਾਡੇ ਬੱਚੇ ਕੌਣ ਪੜ੍ਹਾਏਗਾ, ਸਾਡੇ ਬੱਚਿਆਂ ਦੇ ਡ੍ਰੀਮ ਪੂਰੇ ਕੌਣ ਕਰੇਗਾ। ਇਹ ਗੁਰੂ ਜੀ ਨੇ ਕਿਤੇ ਨਹੀਂ ਲਿਖਿਆ ਵੀ ਤੁਸੀਂ ਆਪਣੀ ਕਿਰਤ ਛੱਡ ਦਿਓ।
ਹੂੰ
ਉਹ ਕਹਿੰਦੇ ਘਾਲ ਖਾਏ ਕਿਛ ਹੱਥੋਂ ਦੇ, ਨਾਨਕ ਰਾਹ ਪਛਾਣੇ ਸੇ। ਯਾਨੀ ਕਿ ਅਸੀਂ ਘਾਲਣਾ ਕਰਨੀ ਏ ਦੁਨਿਆਵੀ ਤੌਰ ਤੇ ਵੀ, ਬਿਜ਼ਨਸ, ਵਪਾਰ, ਨੌਕਰੀ, ਦਿਹਾੜੀ, ਅੱਛਾ ਕੋਈ ਕਾਰੋਬਾਰ ਕਰਨਾ ਹੈ ਤੇ ਉਹਦੇ ਨਾਲ ਨਾਲ ਆਪਣੇ ਕਾਰੋਬਾਰ ਦੇ ਵਿੱਚੋਂ ਆਪਣੇ ਪੈਸਿਆਂ ਦਾ ਦਸਵੰਧ ਵੀ ਆਪਣੇ ਲਈ ਕੱਢਣਾ ਹੈ, ਵੀ ਜਿੱਥੇ ਵੀ ਤੁਹਾਨੂੰ ਅੱਛਾ ਲੱਗਦਾ ਹੈ ਵੀ ਇਸ ਜਗ੍ਹਾ ਤੇ ਦਸਵੰਧ ਦੀ ਲੋੜ ਹੈ, ਹੈ ਨਾ।
ਹੂੰ
ਫਿਰ ਜਿਹੜੇ ਤੁਹਾਡੇ ਸਵਾਸ ਨੇ, ਇਹਦੀ ਕਮਾਈ ਕਰਕੇ ਇਹ ਵੀ ਤੁਸੀਂ ਸੰਸਾਰ ਦੇ ਵਿੱਚ ਜਿੰਨੀ ਕਮਾਈ ਕਰੋਗੇ, ਇਹ ਵੀ ਘਾਲਣਾ ਕਰਕੇ ਤੁਸੀਂ ਦੂਸਰਿਆਂ ਨੂੰ ਵੰਡਣੀ ਹੈ, ਠੀਕ ਹੈ ਜੀ। ਇਸ ਕਰਕੇ ਬਹੁਤ ਸਾਰੇ ਲੋਕ ਜਿਹੜੇ ਉਹਨਾਂ ਦੇ ਮਨ ਵਿੱਚ ਇਹੀ ਸ਼ੰਕਾ ਹੁੰਦਾ ਵੀ ਅਸੀਂ ਤੇ ਜੇ ਇਕੱਲਾ ਭਗਤੀ ਕਰਨ ਲੱਗ ਪਏ ਤੇ ਕਾਰੋਬਾਰ ਨਾ ਕੀਤਾ ਤੇ ਪਤਾ ਨਹੀਂ ਕੀ ਬਣ ਜਾਏਗਾ।
ਹੂੰ
ਗੁਰੂ ਜੀ ਨੇ ਕਿਤੇ ਨਹੀਂ ਕਿਹਾ ਵੀ ਤੁਸੀਂ ਕਾਰੋਬਾਰ ਛੱਡੋ, ਠੀਕ ਹੈ। ਜਿਵੇਂ ਤੁਸੀਂ ਕਿਹਾ ਵੀ ਮੈਂ ਆਪਣੇ ਮਾਤਾ ਪਿਤਾ ਲਈ ਕੁਝ ਕਰਨਾ ਚਾਹੁੰਦੀ ਹਾਂ, ਤੇ ਬਹੁਤ ਵਧੀਆ ਗੱਲ ਹੈ, ਇਹ ਇਹ ਵੀ ਇੱਕ ਬਹੁਤ ਵਧੀਆ ਡ੍ਰੀਮ ਹੈ, ਹੈ ਨਾ। ਹੁਣ ਅਸਲ ਸਾਡਾ ਮਾਤਾ ਪਿਤਾ ਪਰਮਾਤਮਾ ਹੈ।
ਬਿਲਕੁਲ।
ਜਿਵੇਂ ਇਸ ਜਨਮ ਵਿੱਚ ਤੁਹਾਡੇ ਮਾਤਾ ਪਿਤਾ ਨੇ, ਹੈ ਨਾ, ਤੁਹਾਡੇ ਅੰਦਰ ਆਈ ਇੱਛਾ ਕਿ ਉਹਨਾਂ ਲਈ ਮੈਂ ਕੁਝ ਕਰਨਾ ਹੈ, ਹੈ ਨਾ। ਤੇ ਜਿਹੜਾ ਜੁਗਾ ਜੁਗੰਤਰਾਂ ਤੋਂ ਸਾਡਾ ਮਾਤਾ ਪਿਤਾ, ਹਰ ਜੀ ਮਾਤਾ, ਹਰ ਜੀ ਪਿਤਾ, ਹਰ ਜੀਉ ਪ੍ਰਤਿਪਾਲਕ, ਤੇ ਸਾਨੂੰ ਚਾਹੀਦਾ ਵੀ ਜਿਵੇਂ ਇਹ ਮਾਤਾ ਪਿਤਾ ਲਈ ਅਸੀਂ ਸਕਸੈਸਫੁਲ ਹੋਣਾ ਚਾਹੁੰਦੇ ਹਾਂ, ਇਸ ਤਰ੍ਹਾਂ ਪਰਮਾਤਮਾ ਲਈ ਵੀ ਅਸੀਂ ਸਕਸੈਸਫੁਲ ਹੋਈਏ, ਭਗਤ ਬਣੀਏ, ਗੁਰਮੁਖ ਬਣੀਏ, ਇੱਕ ਚੰਗੇ ਇਨਸਾਨ ਬਣੀਏ, ਨੇਕ ਇਨਸਾਨ ਬਣ ਕੇ ਤੇ ਪਰਮਾਤਮਾ ਵਿੱਚ ਅਭੇਦ ਹੋ ਜਾਈਏ। ਇਸ ਕਰਕੇ ਪਰਮਾਤਮਾ ਨੂੰ ਮਿਲਣ ਦਾ ਇੱਕੋ ਹੀ ਰਸਤਾ ਹੈ, ਉਹ ਹੈ ਲਿਵ ਦਾ ਰਸਤਾ, ਜਿਹਦੇ ਵਿੱਚ ਆਪਾਂ ਸਭ ਨਾਲ ਪ੍ਰੇਮ ਕਰਨਾ ਹੈ, ਸਾਰੇ ਜੀ ਜੰਤੂਆਂ ਨਾਲ, ਸਾਰੀ ਕੁਦਰਤ ਨਾਲ। ਹੁਣ ਦੇਖੋ, ਜੇ ਪਰਮਾਤਮਾ ਨਾਲ ਲੋਕੀ ਪ੍ਰੇਮ ਕਰਦੇ ਹੁੰਦੇ ਤੇ ਪਰਮਾਤਮਾ ਦੀ ਜਿਹੜੀ ਕੁਦਰਤ ਹੈ, ਏਕਮ ਏਕੇ ਆਪ ਉਪਾਇਆ, ਦੁਬਿਧਾ ਦੂਜੀ ਤਿਰਬਿਧ ਮਾਇਆ, ਹੈ ਨਾ। ਆਪੀ ਨੇ ਆਪ ਸਾਜਿਓ, ਆਪੀ ਨੇ ਰਚਿਓ ਨਾਉ, ਦੂਈ ਕੁਦਰਤ ਸਾਜੀ ਕਰ ਆਸਣ ਡਿਠੋ ਚਾਉ। ਇਹ ਜਿਹੜੀ ਕੁਦਰਤ ਹੈ ਨਾ, ਇਹ ਵੀ ਪਰਮਾਤਮਾ ਦਾ ਸਰਗੁਣ ਸਰੂਪ ਹੈ।
ਹੂੰ
ਅਸੀਂ ਇਹਨਾਂ ਨੂੰ ਕੱਟੀ ਵੱਢੀ ਜਾ ਰਹੇ।
ਹਾਂਜੀ, ਫਿਰ ਸਾਨੂੰ ਆਕਸੀਜਨ ਕਿੱਥੋਂ ਮਿਲੇਗੀ ਚੰਗੀ? ਠੀਕ ਹੈ ਜੀ। ਇਸ ਕਰਕੇ ਜਿਹੜੇ ਲੋਕ ਪਰਮਾਤਮਾ ਨੂੰ ਚਾਹੁੰਦੇ ਨੇ, ਉਹ ਫਿਰ ਕੀ ਕਰਦੇ ਨੇ? ਇੱਕ ਰਸਤੇ ਤੇ ਚੱਲਦੇ ਨੇ, ਸਾਰੀ ਵਨਸਪਤੀ ਨਾਲ ਸਭ ਨਾਲ ਪਿਆਰ ਕਰਦੇ ਨੇ ਵੀ ਸੱਚੀ ਤੇਰੀ ਕੁਦਰਤ ਸੱਚੇ ਪਾਤਸ਼ਾਹ। ਠੀਕ ਹੈ ਜੀ।
ਬਿਲਕੁਲ ਬਾਬਾ ਜੀ, ਤੇ ਇਸ ਦੇ ਨਾਲ ਹੀ ਮੇਰਾ ਇੱਕ ਸਵਾਲ ਹੈ ਕਿ ਇਨਸਾਨ ਦਾ ਲੇਖਾ ਸ਼ੁਰੂ ਕਦੋਂ ਹੁੰਦਾ?
ਹਾਂ, ਇਨਸਾਨ ਦਾ ਲੇਖਾ ਸ਼ੁਰੂ ਹੁੰਦਾ ਹੈ ਜਦੋਂ ਉਹ ਸਰੀਰ ਵਿੱਚ ਪ੍ਰਵੇਸ਼ ਕਰ ਜਾਂਦਾ ਹੈ। ਕਹਿਣ ਤੋਂ ਭਾਵ ਕਿ ਜਦੋਂ ਆਪਾਂ ਰਾਤ ਨੂੰ ਸੌਂ ਜਾਂਦੇ ਹਾਂ, ਉਦੋਂ ਤੇ ਆਪਾਂ ਸੁਪਨੇ 'ਚ ਚਲੇ ਗਏ, ਸਰੀਰ ਤੋਂ ਵੱਖ ਹੋ ਗਏ।
ਹੂੰ। ਬਿਲਕੁਲ। ਹੂੰ।
ਜਦੋਂ ਆਪਾਂ ਸਵੇਰ ਸਰੀਰ 'ਚ ਪ੍ਰਵੇਸ਼ ਕਰਦੇ ਹਾਂ ਨਾ, ਯਾਨੀ ਪਹਿਲਾ ਸਾਹ ਆਪਾਂ ਲੈਂਦੇ ਹਾਂ। ਤੁਸੀਂ ਦੇਖਿਆ ਵੀ ਜਦੋਂ ਤੁਸੀਂ ਪਹਿਲਾ ਸਵਾਸ ਲਓਗੇ ਤੇ ਉਹਦੇ ਨਾਲ ਕੀ ਹੋਏਗਾ ਵੀ ਤੁਹਾਨੂੰ ਥਾਟਸ ਚੱਲਣੇ ਸ਼ੁਰੂ ਹੋ ਜਾਣਗੇ, ਵਿਚਾਰ।
ਹੂੰ।
ਉਹ ਜਿਹੜੇ ਵਿਚਾਰ ਚੱਲ ਰਹੇ ਨੇ ਨਾ, ਹੁਣ ਚਾਹੇ ਉਹ ਵਿਚਾਰ ਤੁਸੀਂ ਤਮੋਗੁਣੀ ਲਏ, ਕਾਮ ਕ੍ਰੋਧ ਲੋਭ ਮੋਹ ਹੰਕਾਰ ਦੇ, ਨਿੰਦਾ ਚੁਗਲੀ ਦੇ, ਚਾਹੇ ਤੁਸੀਂ ਵਿਚਾਰ ਕਾਰੋਬਾਰ ਦੇ ਲਈ ਵੀ ਮੈਂ ਵੀ ਬਣਾਉਣਾ, ਇਹ ਵੀ ਚੀਜ਼ ਚਾਹੀਦੀ, ਡ੍ਰੀਮ ਲਏ, ਉਹ ਵੀ ਲੇਖਾ ਹੈ।
ਹੂੰ।
ਚਾਹੇ ਤੁਸੀਂ ਵਿਚਾਰ ਲਏ ਸਤੋਗੁਣੀ, ਉਹ ਵੀ ਲੇਖੇ ਵਿੱਚ। ਯਾਨੀ ਜਦੋਂ ਤੁਸੀਂ ਸਰੀਰ ਵਿੱਚ ਪ੍ਰਵੇਸ਼ ਕਰਦੇ ਜੇ ਨਾ, ਉਦੋਂ ਹੀ ਤੁਹਾਡਾ ਲੇਖਾ ਸ਼ੁਰੂ ਹੋ ਜਾਂਦਾ ਹੈ। ਤੇ ਤੁਸੀਂ ਦੇਖਣਾ ਵੀ ਮੈਂ ਆਪਣੇ ਮਨ ਦੀ ਪੱਟੀ ਤੇ ਕੀ ਲਿਖਣਾ। ਅਸੀਂ ਕੀ ਲਿਖਦੇ ਹਾਂ? ਫਰੀਦਾ ਜੇਤੂ ਅਕਲ ਲਤੀਫ ਕਾਲੇ ਲਿਖਣਾ ਲੇਖ। ਅਸੀਂ ਆਪਣੇ ਮਨ ਤੇ ਬੈਠੇ ਬੈਠੇ ਸੋਚੀ ਜਾਂਦੇ ਨਾ ਵੀ ਇਹ ਇਹਦੇ ਨਾਲ ਮੈਂ ਇਹ ਕਰਨਾ ਹੈ, ਇਹਨੇ ਮੇਰੇ ਨਾਲ ਇੱਦਾਂ ਕੀਤੀ, ਇਹਨਾਂ ਮਾੜੇ ਕਰਨੀ ਹੈ, ਇਹਨੂੰ ਮੈਂ ਨੀਚਾ ਦਿਖਾਣਾ ਹੈ। ਅਸੀਂ ਤਾਂ ਬੁਰੇ ਲੇਖ ਲਿਖੀ ਜਾਂਦੇ। ਅਸੀਂ ਮਨ ਵਿੱਚ ਹੀ ਕਿਸੇ ਦੇ ਪ੍ਰਤੀ ਦੁਬਿਧਾ, ਈਰਖਾ, ਨਫ਼ਰਤ, ਨਿੰਦਿਆ, ਚੁਗਲੀ ਸੋਚਣੀ ਸ਼ੁਰੂ ਕਰ ਦਿੰਦੇ ਹਾਂ, ਹੈ ਨਾ ਜੀ? ਤੇ ਇਹ ਸਾਡਾ ਲੇਖਾ ਸ਼ੁਰੂ ਹੋ ਜਾਂਦਾ ਹੈ। ਠੀਕ ਹੈ ਜੀ। ਇਸ ਕਰਕੇ ਲੇਖਾ ਜਿਹੜਾ ਨੇ ਉਹ ਮਹਾਰਾਜ ਕਹਿੰਦੇ ਉਦੋਂ ਸ਼ੁਰੂ ਹੁੰਦਾ ਹੈ ਜਦੋਂ ਆਪਾਂ ਪੌਣ ਵਿੱਚ ਪ੍ਰਵੇਸ਼ ਹੋ ਜਾਂਦੇ। ਠੀਕ ਹੈ ਜੀ। ਹਾਂਜੀ।
ਕੀ ਅਹ, ਤੁਸੀਂ ਕਿਹਾ ਲੇਖਾ ਆਪਣਾ ਸ਼ੁਰੂ ਹੋ ਜਾਂਦਾ, ਕੀ ਇਹ ਲੇਖ ਮਿਟ ਵੀ ਸਕਦੇ ਆ?
ਹਾਂਜੀ, ਲੇਖ ਮਿਟ ਸਕਦੇ ਆ।
ਕਿੱਦਾਂ?
ਲੇਖ ਮਿਟ ਸਕਦੇ ਆ ਜਿਵੇਂ ਅਸੀਂ ਸਿਮਰਨ ਕਰੀ ਜਾਈਏ।
ਹੂੰ।
ਪਰਮਾਤਮਾ ਨੇ ਲੇਖ ਸਾਡੇ ਲਿਖੇ ਆ, ਹੈ ਨਾ, ਵੀ ਉਹ ਲਿਖਣ ਵਾਲਾ ਲੇਖ ਹੈ ਨਾ। ਤੇ ਮਹਾਰਾਜ ਕਹਿੰਦੇ ਵੀ ਉਹ ਲੇਖ ਉਦੋਂ ਮਿਟ ਸਕਦੇ ਆ ਜੇ ਅਸੀਂ ਸਿਮਰਨ ਦੇ ਨਾਲ ਜੁੜ ਜਾਈਏ।
ਹੂੰ।
ਤੇ ਮਹਾਰਾਜ ਦੀ ਬਾਣੀ ਵਿੱਚ ਲਿਖਿਆ ਹੈਗਾ, ਕਹਿੰਦੇ ਕਿ ਜਿਵੇਂ ਲੱਖਾਂ ਮਣ ਲੱਕੜਾਂ ਹੋਣ, ਉਹਨਾਂ ਨੂੰ ਸੁਆਹ ਕਰਨ ਲੱਗਿਆ ਉਨੀ ਅੱਗ ਲਿਆਉਣ ਦੀ ਲੋੜ ਨਹੀਂ ਪੈਂਦੀ।
ਹੂੰ।
ਇੱਕ ਨਿੱਕੀ ਜਿਹੀ ਅੱਗ ਦੀ ਚੰਗਿਆੜੀ ਕਿੰਨੀਆਂ ਲੱਕੜਾਂ ਨੂੰ ਸੁਆਹ ਕਰ ਦਿੰਦੀ ਹੈ ਨਾ। ਤੇ ਜਿਹੜਾ ਗੁਰੂ ਦਾ ਸ਼ਬਦ ਹੈ, ਜਿਵੇਂ ਆਪਾਂ ਜਾਪ ਕਰਦੇ ਨਾ ਕਿਸੇ ਵੀ ਧਰਮ, ਧਰਮ ਤੇ ਇੱਕ ਹੀ ਹੈ ਪਰਮਾਤਮਾ ਦਾ। ਮੰਨ ਕੇ ਚੱਲੋ ਹਿੰਦੂ ਰਾਮ ਨਾਮ ਜਪਦੇ, ਹਰ ਰਾਮ ਜਪਦੇ ਨੇ, ਹਨਾ, ਜਾਂ ਕੋਈ ਸੋਹੰਗ ਜਪਦਾ ਹੈ। ਉਹ ਜਦੋਂ ਜਾਪ ਕਰਨਗੇ ਨਾ ਇੱਕ ਮੈਥਡ ਦੇ ਨਾਲ, ਤੇ ਕੀ ਹੋਏਗਾ? ਕਹਿੰਦੇ ਗੁਰ ਕਾ ਸ਼ਬਦ ਕਾਟੇ ਕੋਟ ਕਰਮ।
ਹੂੰ।
ਉਹ ਉਹਨਾਂ ਦੇ ਗੁਰੂ ਦਾ ਸ਼ਬਦ ਹੈ। ਸਾਨੂੰ ਸ਼ਬਦ ਦਿੱਤਾ ਵਾਹਿਗੁਰੂ। ਜੇ ਆਪਾਂ ਵਾਹਿਗੁਰੂ ਦਾ ਜਾਪ ਇੱਕ ਮੈਥਡ ਦੇ ਦੁਆਰਾ ਕਰਾਂਗੇ, ਜਿਵੇਂ ਆਈਜ਼ ਕਲੋਜ਼ ਕਰਕੇ ਤੇ ਸਵਾਸ ਆਪਣਾ ਅੰਦਰ ਜਾਂਦਾ ਨਾਭੀ ਦੀ ਤਰਫ, ਵਾਹੇ ਕਵਾਂਗੇ, ਬਾਹਰ ਆਵੇ ਗੁਰੂ। ਇਹਨੂੰ ਕੰਨਾਂ ਨਾਲ ਸੁਣਾਂਗੇ। ਆ ਦੇਖੋ, ਵਾਹ ਗੁਰੂ ਵਾਹ ਗੁਰੂ ਵਾਹਿਗੁਰੂ ਵਾਹਿਗੁਰੂ। ਇਹ ਕੀ ਹੋਏਗਾ? ਜੇ ਮੈਨੂੰ ਥਾਟਸ ਨਹੀਂ ਨਾ ਕੋਈ ਆਏ, ਕੋਈ ਵਿਚਾਰ ਨਹੀਂ ਆਇਆ, ਤੇ ਇਹ ਸ਼ਬਦ ਨੇ ਮੇਰੇ ਕਰੋੜਾਂ ਕਰਮ ਕੱਟ ਦੇਣੇ। ਕਹਿੰਦੇ ਗੁਰ ਕਾ ਸ਼ਬਦ ਕਾਟੇ ਕੋਟ ਕਰਮ।
ਜਿਹਨੂੰ ਸਾਡੀ ਲੈਂਗੁਏਜ ਵਿੱਚ ਮੈਡੀਟੇਸ਼ਨ ਕਹਿੰਦੇ ਆ।
ਮੈਡੀਟੇਸ਼ਨ ਕਹਿੰਦੇ, ਇਹ ਗੁਰਮਤ ਮੈਡੀਟੇਸ਼ਨ ਹੈ।
ਹੂੰ।
ਔਰ ਅੱਜ ਦੀ ਡੇਟ ਵਿੱਚ ਹਰ ਇਨਸਾਨ ਨੂੰ ਮੈਡੀਟੇਸ਼ਨ ਕਰਨਾ ਚਾਹੀਦਾ, ਕਿਉਂਕਿ ਤੁਸੀਂ ਦੇਖੋ ਕਿੰਨਾ ਸਟ੍ਰੈਸ ਆ, ਲੋਕਾਂ ਨੂੰ ਐਂਜਾਈਟੀ ਹੋ ਰਹੀ, ਡਿਪਰੈਸ਼ਨ ਕਿੰਨਾ ਵੱਧ ਰਿਹਾ ਹੈ, ਹੈ ਨਾ?
ਹੂੰ। ਬਿਲਕੁਲ।
ਤੇ ਉਹ ਵਧਣ ਦਾ ਕਾਰਨ ਹੀ ਇਹ ਵੀ ਸਾਡੇ ਡ੍ਰੀਮ ਜ਼ਿਆਦਾ ਹੋ ਗਏ, ਥਾਟਸ ਸਾਡੇ ਜ਼ਿਆਦਾ ਹੋ ਗਏ, ਤੇ ਉਹਨਾਂ ਥਾਟਸ ਤੇ ਕੰਟਰੋਲ ਨਹੀਂ ਗਾ ਸਾਡੇ ਕੋਲ।
ਹੂੰ। ਹੂੰ।
ਤੇ ਸਾਡੇ ਗੁਰੂ ਜੀ ਨੇ ਕਿਹਾ, ਵਿਚਾਰ ਮਾਰੇ ਤਰੇ ਤਾਰੇ ਉਲਟ ਜੋਨ ਨਾਲ। ਇਹ ਥਾਟਸ ਜਿਹੜੇ ਇਨਸਾਨ ਜੇ ਆਪਣੇ ਵਿਚਾਰਾਂ ਤੇ ਕੰਟਰੋਲ ਕਰ ਲੇ ਨਾ, ਤੇ ਜ਼ਿੰਦਗੀ ਜੀਣ ਦਾ ਆਨੰਦ ਆ ਜਾਏਗਾ।
ਹੂੰ।
ਵਿਚਾਰ ਹੀ ਸਾਨੂੰ ਦੁਖੀ ਕਰਦੇ ਨੇ, ਵਿਚਾਰ ਹੀ ਪਾਪ ਪੁੰਨ ਚ ਲੈ ਕੇ ਜਾਂਦੇ ਨੇ, ਵਿਚਾਰ ਹੀ ਕਿਸੇ ਦਾ ਬੁਰਾ ਕਰਾਉਂਦੇ ਨੇ, ਹਨਾ?
ਬਿਲਕੁਲ।
ਔਰ ਇਹ ਵਿਚਾਰ ਸਾਨੂੰ ਦਿੰਦਾ ਕੌਣ ਆ? ਕਈ ਵਾਰ ਮੈਂ ਸੁਣਿਆ ਕਈਆਂ ਕੋ, ਉਹ ਕਹਿੰਦੇ ਜੀ ਮਨ ਸਾਨੂੰ ਬੁਰੇ ਰਸਤੇ ਤੇ ਲੈ ਕੇ ਜਾਂਦਾ, ਮਨ ਸਾਨੂੰ ਭਟਕਾ ਰਿਹਾ ਹੈ, ਮਨ ਇਹ ਕਰ ਰਿਹਾ। ਅਸਲ 'ਚ ਮਨ ਹੀ ਭਟਕ ਰਿਹਾ ਹੈ, ਮਨ ਨਹੀਂ ਭਟਕਾ ਰਿਹਾ।
ਹੂੰ। ਖੁਦ।
ਮਨ ਕਿਹੜੀ ਚੀਜ਼ ਨੂੰ ਭਟਕਾ ਰਿਹਾ? ਮਨ ਹੀ ਤਾਂ ਭਟਕ ਰਿਹਾ ਹੈ।
ਹੂੰ।
ਤੋ ਮਨ ਨੂੰ ਕੌਣ ਭਟਕਾ ਰਹੇ ਨੇ? ਮਨ ਨੂੰ ਕੌਣ ਵਿਚਾਰ ਦੇ ਰਹੇ ਨੇ? ਕਹਿੰਦੇ ਪੰਚ ਦੂਤ ਚਿਤਵੇ ਵਿਕਾਰਾ, ਮਾਇਆ ਮੋਕਾ ਇਹ ਪਸਾਰਾ। ਹੁਣ ਤੁਹਾਡੇ ਅੰਦਰ ਵਿਚਾਰ ਆਇਆ ਵੀ ਮੈਂ ਕਿਸੇ ਦਾ ਬੁਰਾ ਕਰਨਾ ਹੈ, ਉਹ ਵਿਚਾਰ ਕਿਹਨਾਂ ਨੇ ਦਿੱਤਾ? ਪੰਜ ਵਿਕਾਰਾਂ। ਤੁਹਾਡੇ ਅੰਦਰ ਵਿਚਾਰ ਆਇਆ ਵੀ ਮੈਂ ਆਹ ਕੰਮ ਕਰਨਾ ਹੈ, ਉਹ ਕਿਹਨਾਂ ਨੇ ਦਿੱਤਾ? ਪੰਜ ਵਿਕਾਰਾਂ ਨੇ। ਕਹਿਣ ਤੋਂ ਭਾਵ ਕਿ ਬੁਰੇ ਕਾਮ ਕੋ ਊਠ ਖਲੋਇਆ, ਨਾਮ ਕੀ ਬੇਲਾ ਪੈ ਪੈ ਸੋਇਆ। ਇਹ ਨਾਮ ਜਪਣ ਦਾ ਵਿਚਾਰ ਨਹੀਂ ਦੇਣਗੇ ਤੁਹਾਨੂੰ। ਦੇਖੋ, ਪੰਜ ਦੂਤ ਤੁਹਾਨੂੰ ਕਦੀ ਨਹੀਂ ਇਹ ਕਹਿਣਗੇ ਵੀ ਤੂੰ ਗੁਰਦੁਆਰੇ ਜਾ। ਪੰਜ ਦੂਤ ਤੁਹਾਨੂੰ ਇਹ ਵੀ ਨਹੀਂ ਕਦੀ ਕਹਿਣਗੇ ਵੀ ਸੰਗਤ ਵਿੱਚ ਜਾ। ਜਿਹੜੇ ਪੰਜ ਵਿਕਾਰ ਨੇ ਨਾ, ਕਾਮ ਕ੍ਰੋਧ ਲੋਭ ਹੰਕਾਰ, ਉਹਨਾਂ ਨੇ ਤੁਹਾਨੂੰ ਬੁਰੇ ਰਸਤੇ ਤੇ ਹੀ ਤੋਰਨਾ। ਉਹਨਾਂ ਨੇ ਵਿਚਾਰ ਤੁਹਾਨੂੰ ਧੜਾ ਧੜ ਦੇਈ ਜਾਣੇ। ਇਸ ਕਰਕੇ ਜਦੋਂ ਅਸੀਂ ਜਾਪ ਕਰਦੇ ਹਾਂ ਤੇ ਸਾਡੇ ਲੇਖ ਸਾਰੇ ਸਾਫ਼ ਹੋ ਜਾਂਦੇ, ਲੇਖਾ ਮਿਟ ਜਾਂਦਾ।